ਫੌਜ ਵਾਲਾ ਕਬੱਡੀ ਪਾਉਣ ਲਈ ਆ ਗਿਆ ਹੈ। ਆਹ ਮੁੰਡਾ ਵੀ ਕਹਿੰਦੇ ਬਹੁਤ ਸਮੇਂ ਤੋਂ ਕਬੱਡੀ ਦੇ ਨਾਲ ਜੁੜਿਆ ਹੋਇਆ ਹੈ। ਮੇਰੇ ਮੇਰੇ ਵੀਰੋ, ਇਸ ਸਮੇਂ ਹੁਣ ਅੰਕ ਦਾ ਵਾਧਾ ਕੀਤਾ ਹੈ। ਸੌਜਮੈਂਟ ਵਾਲਾ ਗੋਰੀ ਅੰਕ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ ਹੈ। ਲਖਵਿੰਦਰ ਸਿੰਘ ਲੱਖਾ ਸਾਡਾ ਵੱਡਾ ਵੀਰ ਹੈ, ਇਸ ਨਗਰ ਦਾ ਮਾਣ ਹੈ, ਸਰਪੰਚ ਦਾ ਬਹੁਤ ਵੱਡਾ ਯੋਗਦਾਨ ਨਪਿੰਦਰ ਹੋਣੀ ਤੇ ਨਾਲ ਮੇਰੇ ਵੀਰੋ ਜੱਗੀ ਹੋਣੀ, ਜਿੰਨੀ ਵੀ ਸਮੁੱਚੀ ਗ੍ਰਾਮ ਪੰਚਾਇਤ ਹੈ, ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਸਾਹਮਣੇ ਪਈ ਹੀ ਰੇਡ ਹੈ, ਜਿਹਨੇ ਦਰਸ਼ਕ ਪੁੱਜੇ ਹੈ, ਜਿਹਨੇ ਖਿਡਾਰੀ ਪੁੱਜੇ ਹੈ, ਜਿਹਨੇ ਬੁਲਾਰੇ ਪੁੱਜੇ ਹੈ, ਜਿਹਨੇ ਰੈਫਰੀ ਪੁੱਜੇ ਹੈ, ਜਿਹਨੇ ਪ੍ਰਬੰਧਕ ਪੁੱਜੇ ਹੈ। ਅਸੀਂ ਦੇ ਵਿੱਚ ਮੌਣਕ ਵਾਲੀ ਰੀਤੋ ਆਪਣੀ ਟੀਮ ਨੇ ਅੰਕ ਦਾ ਵਾਧਾ ਕਰ ਗਈ ਹੈ। ਇਹਦੇ ਵਾਲੀ ਮੁਟਿਆਰ ਫੇਰ ਆ ਗਈ ਹੈ। ਲਓ, ਇਸ ਸਮੇਂ ਪਈ ਹੋਈ ਰੇਡ, ਸਾਹਮਣੇ ਚਾਰ ਖਿਡਾਰੀ ਨੇ, ਇਸ ਸਮੇਂ ਖੇਡੀ ਜਾ ਰਹੀ ਹੈ ਮੇਰੇ ਵੀਰੋ ਕੁੜੀਆਂ ਦੀ ਕਬੱਡੀ। ਆ ਵੀ ਕਹਿੰਦੇ ਬਹੁਤ ਵੱਡਾ ਉਪਰਾਲਾ ਹੈ ਜਗਤਾਰ ਸਮੂਰਾ ਹੋਣਾ ਦਾ। ਇੱਥੇ ਮੁੰਡਿਆਂ ਨੂੰ ਵੀ ਕਬੱਡੀ ਦੇ ਵਿੱਚ ਮੇਰੇ ਵੀਰੋ ਪਹਿਲ ਦਿੱਤੀ ਹੈ, ਉੱਥੇ ਕੁੜੀਆਂ ਨੂੰ ਵੀ ਪਹਿਲ ਦਿੱਤੀ ਹੈ। ਸਾਹਮਣੇ ਇਸ ਸਮੇਂ ਮੋਨਕਾ ਵਾਲੀ ਨੇ ਜਿਹੜੇ ਵਾਲੀ ਮੁਟਿਆਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਜਿਹੜਾ ਇਸ ਸਮੇਂ ਰੇਡਰ ਦੀ ਟੀਮ ਦੇ ਵਾਸਤੇ ਜਾ ਜੁੜਿਆ ਹੈ। ਲੋਕੋ, ਕੁੜੀਆਂ ਹੁੰਦੀਆਂ ਕੁੜੀਆਂ, ਇਹ ਕੁੜੀਆਂ ਆਵਾਜ਼ ਨਾ ਹੋਣ ਦਗੀਆਂ। ਲਓ, ਇਸ ਸਮੇਂ ਤਿੰਨ ਨੰਬਰ ਜਰਸੀ ਦੇ ਵਿੱਚ ਪਈ ਹੋਈ ਰੇਡ, ਲੈ ਵੀ ਕੈਵੀਆ ਤੋੜ ਲੈ ਕਹਾਣੀ।
ਲਓ, ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ, ਤਿੰਨ ਨੰਬਰ ਦੀ ਜਰਸੀ ਹੈ। ਆ ਖਿਡਾਰਨ ਕਹਿੰਦੇ ਹਰਿਆਣੇ ਤੋਂ ਚੱਲ ਕੇ ਆਈ ਹੈ। ਇਹ ਅਨੂ ਹੈ ਕਹਿੰਦੇ ਜ਼ਿਲ੍ਹੇ ਜੀਂਦ ਦੀ ਖਿਡਾਰਨ, ਇਹਦਾ ਖੜਕੜ ਪਿੰਡ ਹੈ ਮੇਰੇ ਪੰਜਾਬੀ ਵੀਰੋ। ਆ ਵੀ ਖਿਡਾਰਨ ਕਹਿੰਦੇ ਤੁੰਨ ਤੁੰਨ ਕੇ ਜੱਫੇ ਲਾਉਂਦੀ ਹੈ। ਇਹ ਹਰਿਆਣੇ ਵਾਲੀ ਖਿਡਾਰਨ ਬੱਲੇ ਬੱਲੇ ਕਰਵਾ ਰਹੀ ਹੈ। ਜੇਕਰ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਹਰਿਆਣੇ ਵਾਲੀ ਨੇ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ। ਅਗਲੀ ਰੇਡ ਫਿਰ ਮੈਦਾਨ ਦੇ ਅੰਦਰ ਫੇਰ ਭਰ ਰਹੀ ਹੈ। ਚਾਰ ਸਟਾਪਰਾਂ ਨੇ, ਚਾਰਾਂ ਵਿੱਚੋਂ
ਗੜਵੇ ਵਾਲੀ ਜੱਸ ਮੁਟਿਆਰ ਕਬੱਡੀ ਪਾ ਰਹੀ ਹੈ ਕਿ ਕੁੜੀਏ ਕਿਸ ਕੁੜੀਏ, ਤੈਨੂੰ ਇੰਨਾ ਪਿਆਰ ਦਿਆਂ ਕਿ ਆਪਣੀ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਬਾਬਾ ਗੋਰ ਗੁਰਦਾਸ ਮਾਨ ਜੀ ਨੇ ਪੰਜਾਬੀ ਕਲਚਰ ਦੇ ਵਿੱਚ ਇੱਕ ਧੀ ਨੂੰ ਉੱਚਾ ਦਰਜਾ ਦਿੱਤਾ ਹੈ। ਆ ਉਸ ਮੁਟਿਆਰ ਦੀ ਰੇਡ ਪਈ ਹੋਈ ਹੈ। ਦੂਜੇ ਪਾਸੇ ਮੁਰਗਾਂ ਵਾਲੀ ਮੁਟਿਆਰ ਦੋ ਨੰਬਰ ਜਰਸੀ ਦੇ ਵਿੱਚ ਟਰਾਈ ਕਰਦੀ ਹੋਈ ਤੇ ਦੂਜੇ ਪਾਸੇ ਜੱਸ ਗੜਵੇ ਵਾਲੀ ਪੁਆਇੰਟ ਲੂਜ਼ ਕਰ ਗਈ ਹੈ। ਪੁਆਇੰਟ ਮੋਨਕਾ ਵਾਲੀ ਮੁਟਿਆਰ ਜੋੜ ਗਈ। ਦੋ ਨੰਬਰ ਜਰਸੀ ਦੇ ਵਿੱਚ ਰੇਡ ਪੈਣ ਜਾ ਰਹੀ ਹੈ। ਲੈ ਵੀ ਕੈਵੀ ਸਾਹਿਬ, ਤੋੜ ਦੇ ਕਹਾਣੀ।
ਅਗਲੀ ਕਬੱਡੀ ਕਹਿੰਦੇ ਫੇਰ ਪੈਣ ਜਾ ਰਹੀ ਹੈ। ਉਧਰ ਸਾਡੀ ਵੱਡੀ ਭੈਣ ਡਾਕਟਰ ਰੁਪਿੰਦਰ ਕੌਰ ਬਾਜਵਾ ਜੀ, ਡੀਐਸਪੀ ਦੜਬਾ ਸੰਗਰੂਰ, ਉਹ ਵੀ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਆਏ ਹੈ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਮਲਜੀਤ ਸਿੰਘ ਜੀ, ਐਸਐਚਓ ਦੜਬਾ ਥਾਣਾ, ਉਹਨਾਂ ਦਾ ਵੀ ਅਸੀਂ ਪੁੱਜਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਿਮਰਨ, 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 ਉਹ ਸਮੂਰਾ ਵਾਲੀ, ਉਹ ਸਮੂਰਾ ਵਾਲੀ ਮੁਟਿਆਰ ਇਸੇ ਨਗਰ ਦਾ ਮਾਣ, ਇਹ ਫਿਰ ਵਾਲੀ ਟੀਮ ਲਈ ਜੱਫਾ ਲਾਈ। ਉਹ ਤਾੜੀ ਮਾਰੋ ਇਸ ਮੁਟਿਆਰ ਦੇ ਨਾਂ ਤੇ।
ਤੁਹਾਡੇ ਨਗਰ ਦਾ ਮਾਣ ਹੈ, ਪਵਨ ਢੀਂਡਸਾ ਪਰਿਵਾਰ ਦਾ ਮਾਣ। ਇਸ ਨੇ ਕਬੱਡੀ ਪਾ ਰਹੀ ਹੈ, ਤੋੜ ਕੇ ਕਹਾਣੀ ਕਹਿਣੀ।
ਦਿੜਬੇ ਵਾਲੀ ਪਵਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧੀ ਹੋਈ ਹੈ। ਚਾਰ ਸਟਾਪਰ ਨਾਲ ਕਰ ਦਿੱਤੀਆਂ ਨੇ। ਚਾਰਾਂ ਵਿੱਚੋਂ ਕੌਣ ਹੁਣ ਕਿਹੜੇ ਅੰਦਾਜ਼ ਦੇ ਨਾਲ ਲਾਵੇਗੀ ਜੱਫਾ, ਗੱਲ ਸਮੇਂ ਦੀ ਹੋਣੀ ਹੈ। ਪੈਂਦੀ ਹੋਈ ਰੇਡ ਹੈ ਤੇ ਸਾਹਮਣੇ ਪਵਨ ਦਿੜਬੇ ਵਾਲੀ ਢੀਂਡਸੇ ਪਰਿਵਾਰ ਦੀ ਖਿਡਾਰਨ, ਸਿਰੇ ਦੀ ਖਿਡਾਰਨ ਸਾਡੀ ਖੇਡ ਕਬੱਡੀ ਦੀ। ਉਹਨਾਂ ਦੇ ਨਾਲ ਸਾਡੇ ਵੱਡੇ ਭਰਾ ਏਐਸਆਈ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਜੀ ਸ਼ਰਮਾ, ਪ੍ਰਕਾਸ਼ ਸ਼ਰਮਾ ਜੀ ਸਾਡੇ, ਤੇ ਨਾਲ ਏਐਸਆਈ ਸਾਹਿਬ ਸਾਡੇ ਹਰਦੇਵ ਸਿੰਘ ਜੀ ਉੱਭਿਆ, ਏਐਸਆਈ ਸਾਹਿਬ ਸਾਡੇ ਬਲਵੰਤ ਸਿੰਘ ਜੀ ਹਾਕੀ ਕੋਚ ਤੇ ਹੌਲਦਾਰ ਲਖਵੀਰ ਸਿੰਘ ਜੀ ਨਾਗੜਾ ਪੰਜਾਬ ਪੁਲਿਸ, ਪੰਜਾਬ ਪੁਲਿਸ ਸਾਰੀ ਟੀਮ ਦਾ ਅਸੀਂ ਉਚੇਚੇ ਤੌਰ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਯਾਰ ਹੋ ਗਿਆ ਪੁਲਿਸ ਵਿੱਚ ਭਰਤੀ, ਤੇਰੇ ਦਿਲ ਦੀ ਰੀਝ ਪੂਰੀ ਕਰਤੀ, ਹੁਣ ਚਾਰੇ ਪਾਸੇ ਗੁੱਡੀਆਂ ਚੜਾਈ ਫਿਰਦਾ ਜੱਟ, ਮੋਢੇ ਉੱਤੇ ਪੀਪੀ
ਲਿਖਾਈ ਫਿਰਦਾ। ਸਾਹਮਣੇ ਨੇਹਾ ਦੀ ਰੇਡ ਪਈ ਹੈ। ਜਿਹੜਾ ਪਹਿਲਾ ਜੱਫਾ ਲੱਗਿਆ ਸੀ ਉਹ ਵੀ ਸਮੂੰਰਾ ਮਨਜੋਤ ਨੇ ਇਸੇ ਪਿੰਡ ਦੀ ਖਰਾਰ ਨੇ ਜੱਫਾ ਲਾਇਆ, ਜਿਹੜਾ ਇਧਰਲੇ ਪਾਸੇ ਜੱਫਾ ਲੱਗਿਆ ਸੀ। ਲਓ ਨੇਹਾ ਦੀ ਰੇਡ ਤੇ ਮੌਣਕਾਂ ਵਾਲੀ ਟਾਈ ਕਰਦੇ ਹੋਏ ਸਾਹਮਣੇ ਮੌਣਕਾਂ ਵਾਲੀ ਦੇ ਨਾਲ ਮੈਚ ਬਾਕੀ ਨੇ, ਘੱਟੋ ਘੱਟ ਪੰਦਰਾਂ ਮੈਚ ਹੋਣਗੇ। ਜੇ ਪੰਦਰਾਂ ਮੈਚ ਪਹਿਲੇ ਰਾਉਂਡ ਦੇ ਤੀਹ ਟੀਮਾਂ ਦੇ ਹੋ ਗਏ ਤੇ ਫਿਰ ਓਪਨ ਦੇ ਫਾਈਨਲ ਦੀ ਟਾਈਮਿੰਗ ਤੇ ਫਿਰ ਬਹੁਤ ਲੇਟ ਹੋ ਜਾਣੀ ਹੈ।
ਜੈਲਦਾਰ ਸਾਹਿਬ, ਖਿੱਚ ਕੇ ਰੱਖੋ ਬਸ ਤੁਸੀਂ ਕਿੱਥੋਂ।
ਬਹੌਲੀ ਵਾਲੇ ਮੁੰਡੇ ਆ ਜਾਣ ਬਹੌਲੀ। ਜੇ ਵੀ ਹਰਿਆਣੇ ਵਾਲੇ ਆਉਂਦੇ ਹੋ ਠੀਕ ਹੈ, ਨਹੀਂ ਕੱਟਣ ਲੱਗਿਆ। ਧਰਮਗੜ੍ਹ ਦੀ ਪੂਰੀ ਟੀਮ ਆਵੇਗੀ ਗਰਾਊਂਡ 'ਚ। ਆ ਦੋ ਪਲੇਅਰ ਆ ਗਏ ਧਰਮਗੜ੍ਹ ਵਾਲੇ, ਬਾਕੀ ਨਹੀਂ ਆਏ। ਕਦੋਂ ਆਉਣਗੇ? ਬੁਲਾਓ ਯਾਰ ਭਰਾ। ਜੁੜੇ ਹੋਏ ਅੱਜ ਇਹਨਾਂ ਨੇ ਬਹੁਤ ਬਰੀਕੀ ਨਾਲ ਕਬੱਡੀ ਖੇਡੀ ਹੈ। ਜਦੋਂ ਕਬੱਡੀ ਵਾਲਿਆਂ ਨੂੰ ਸਨਮਾਨ ਹੁੰਦੇ ਤੇ ਬੜਾ ਚਾਅ ਚੜ੍ਹਦਾ। ਆਹ ਸਤੌਜ ਪਿੰਡ ਵਾਲਾ ਗੋਰੀ ਕਬੱਡੀ ਪਾ ਰਿਹਾ। ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਪਿੰਡ ਦਾ ਮੁੰਡਾ ਸਤੌਜ ਪਿੰਡ ਵਾਲਾ ਗੋਰੀ ਆਪਣੀ ਟੀਮ ਲਈ ਅੰਕ ਦਾ ਵਾਧਾ ਕਰ ਗਿਆ। ਹਰਿਆਣੇ ਵਾਲਾ ਆ ਗਿਆ। ਲੈ ਵੀ ਸਨੀਆ, ਤੋੜ ਦੇ ਕਹਾਣੀ।
ਆਓ ਸਾਹਮਣੇ ਕਹਿੰਦੇ ਫੇਰ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਸਾਹਮਣੇ ਕਹਿੰਦੇ ਨੀਲਾ ਖੜਾ ਧੋਲਾਵਾਲ ਦੀ ਧਰਤੀ ਦਾ ਵਿਚਾਲੇ ਕਹਿੰਦੇ ਦੋ ਨੰਬਰ ਤੇ ਕੋਚ ਖੜਾ ਹੈ। ਹੁਣ ਦੋਨਾਂ ਦੇ ਵਿੱਚੋਂ ਕੌਣ?